ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਵਰਕ ਵਾਲੇ ਸੂਟ, ਥ੍ਰੈਡ ਵਰਕ ਦੇ ਵਰਕ ਹੋ ਕੇ ਆਇਆ ਹੈ ਨਾ ਸੂਟ, ਤੇ ਇਹਨੂੰ ਮੈਂ ਅੱਜ ਸ਼ੋਅ ਕਰੂੰਗੀ। ਇਹਦਾ ਸ਼ੋਅ ਕਰਨ ਦਾ ਮੀਨਿੰਗ ਇਹੀ ਹੋਊਗਾ ਵੀ ਜੇ ਤੁਸੀਂ ਇਦਾਂ ਦਾ ਕੋਈ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਚਾਹੇ ਥ੍ਰੈਡ ਵਰਕ ਦੇ ਉੱਪਰ ਕਰਵਾਉਣਾ, ਚਾਹੇ ਹੈਂਡ ਵਰਕ ਦੇ ਉੱਪਰ ਕਰਵਾਉਣਾ, ਤੁਸੀਂ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਦਾ ਆਰਡਰ ਦੇ ਸਕਦੇ ਹੋ। ਮੈਂ ਤੁਹਾਨੂੰ ਅੱਜ ਦੋ ਤਿੰਨ ਡਿਜ਼ਾਈਨ ਦਿਖਾਉਂਗੀ ਜਿਹੜੇ ਆਪਾਂ ਥ੍ਰੈਡ ਵਰਕ ਦੇ ਉੱਪਰ ਰੈਡੀ ਕੀਤੇ ਨੇ, ਤੇ ਹੈਂਡ ਵਰਕ ਦੇ ਸੂਟ ਵੀ ਆਪਣੇ ਰੈਡੀ ਹੋ ਰਹੇ ਨੇ ਤੇ ਉਹਨਾਂ ਦਾ ਜ਼ਿਆਦਾ ਹਨਾ ਰੀਲਸ ਵਗੈਰਾ ਬਣਦੀਆਂ ਨੇ, ਤਾਂ ਇੰਸਟਾ ਦਾ ਪੇਜ ਆ Chahal collection 27, Chahal collection 27 ਆਪਣਾ ਪੇਜ ਆ Chahal ਕਲੈਕਸ਼ਨ ਦੇ ਨਾਮ ਤੇ ਹੀ ਹਨਾ, ਤਾਂ ਤੁਸੀਂ ਉਹਨੂੰ ਫੋਲੋ ਕਰ ਸਕਦੇ ਹੋ। ਉਹਦੇ ਉੱਪਰ ਕੋਸ਼ਿਸ਼ ਰਹਿੰਦੀ ਆ, ਕਿਉਂਕਿ ਜਦੋਂ ਕੋਈ ਸੂਟ ਵਰਕ ਹੋ ਕੇ ਆਉਂਦਾ, ਪਹਿਲਾਂ ਤਾਂ ਭੈਣਾਂ ਦੀ ਇਹੀ ਰਿਕੁਆਇਰ ਹੁੰਦੀ ਆ ਜਦੋਂ ਵੀ ਕੋਈ ਵਰਕ ਨੂੰ ਸੂਟ ਆਉਂਦਾ ਕਿ ਫਟਾਫਟ ਛੇਤੀ ਤੋਂ ਛੇਤੀ ਹਨਾ ਵਰਕ ਕਰਕੇ ਸਾਨੂੰ, ਕਿਉਂਕਿ ਪੂਰੇ ਪੂਰੇ ਟਾਈਮ ਤੇ ਹੀ ਆਰਡਰ ਆਉਂਦੇ ਨੇ ਤੇ ਤਾਂ ਕਰਕੇ ਸਾਨੂੰ ਵੀ ਬਸ ਉਹਨਾਂ ਦਾ ਵੀਡੀਓ ਬਣਾਉਣ ਦਾ ਮੌਕਾ ਨਹੀਂ ਮਿਲਦਾ। ਨਾਲ ਦੀ ਨਾਲ ਹਨਾ ਅਸੀਂ ਮਤਲਬ ਕਿ ਬਣਾ ਕੇ, ਹਾਂ ਜਿਨ੍ਹਾਂ ਦੇ ਆਰਡਰ ਲਗਾਤਾਰ ਚੱਲ ਰਹੇ ਹੁੰਦੇ, ਜਿਵੇਂ ਸਟਿਚਿੰਗ ਹੋ ਰਹੇ ਹੁੰਦੇ ਨੇ, ਹੋਰ ਸੂਟ ਵੀ ਨਾਲ ਜਾਣੇ ਹੁੰਦੇ ਨੇ, ਤਾਂ ਉਹਨਾਂ ਦੀ ਆਪਾਂ ਵੀਡੀਓ ਬਣਾ ਲਈਦੀ ਆ। ਪਰ ਜਦੋਂ ਕਿਸੇ ਸਿੰਗਲ ਸੂਟ ਦਾ ਜਸਟ ਵਰਕ ਹੋ ਕੇ ਜਾਣੇ ਹੁੰਦੇ ਆ ਤਾਂ ਉਹਨਾਂ ਦੀਆਂ ਵੀਡੀਓ ਬਣਨੀਆਂ ਸਕਿਪ ਹੋ ਜਾਂਦੀਆਂ ਨੇ, ਵੀਡੀਓ ਬਣਨ ਦਾ ਟਾਈਮ ਹੀ ਨਹੀਂ ਮਿਲਦਾ ਹੈਗਾ। ਸੋ ਅੱਜ ਜਿਹੜੇ ਮੈਂ ਸੂਟ ਦਿਖਾਉਂਗੀ ਤੁਹਾਨੂੰ ਸਾਰੇ ਥ੍ਰੈਡ ਵਰਕ ਦੇ ਉੱਪਰ ਹੋਣਗੇ ਤੇ ਇਹਨਾਂ ਨੂੰ ਦੇਖ ਕੇ ਤੁਸੀਂ ਆਪਣਾ ਵਰਕ ਕਰਵਾ ਸਕਦੇ ਹੋ ਜਾਂ ਫਿਰ ਤੁਹਾਡਾ ਕੋਈ ਵੀ ਆਪਣਾ ਡਿਜ਼ਾਈਨ ਆ ਤੁਸੀਂ ਦੇ ਸਕਦੇ ਹੋ। ਤੇ ਉਦਾਂ ਵੀ ਤੁਸੀਂ ਕਿਸੇ ਵੀ Fabric ਤੇ, ਜਿਵੇਂ ਕਿ ਹੁਣ ਗਰਮੀਆਂ ਦਾ ਕਾਟਨ ਦਾ ਬੇਸ ਬਹੁਤ ਸੋਹਣਾ ਹਨਾ ਆ ਚੁੱਕਿਆ ਵਾ, ਤੇ ਤੁਸੀਂ ਉਹਨਾਂ ਉੱਤੇ ਵੀ ਆਪਣਾ ਵਰਕ ਕਰਵਾ ਸਕਦੇ ਹੋ। ਲਓ ਜੀ, ਦਿਖਾਉਂਦੀ ਆ ਤੁਹਾਨੂੰ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ, ਦੇਖ ਸਕਦੇ ਹੋ ਬਲੈਕ ਕਲਰ ਦੇ ਉੱਪਰ ਆ ਇਹ। ਬਲੈਕ ਕਲਰ ਦੇ ਉੱਪਰ ਆ, ਪੀਸ ਦੀ ਕਟਿੰਗ ਹੋਈ ਹੋਈ ਆ, ਫਰੰਟ ਪੱਲਾ ਇਹ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹਦੀ ਸਾਰੀ ਲੁੱਕ ਆ। ਇਹ ਐਂ ਲੱਗਦਾ ਜਿਵੇਂ ਪੇਂਟ ਹੋਇਆ ਹੁੰਦਾ, ਸਾਰਾ ਸਿੰਗਲ ਟਾਂਕੇ 'ਚ ਕੰਮ ਹੋਇਆ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਹਨਾ ਕੰਮ ਹੋਇਆ ਹੋਇਆ, ਦੇਖ ਸਕਦੇ ਹੋ। ਬਹੁਤ ਸੋਹਣੀ ਸਾਰੀ ਫਰੰਟ ਲੁੱਕ ਆ। ਨੀਚੇ ਇਸ ਤਰ੍ਹਾਂ ਇਹਦਾ ਸਾਰਾ ਘੇਰ ਬਣਿਆ। ਸੇਮ ਕੰਮ ਬਾਹਾਂ ਤੇ ਆ, ਜਿਵੇਂ ਇਹਦੇ ਤੇ ਆ ਸੇਮ ਕੰਮ ਹੀ ਬਾਹਾਂ ਤੇ ਮਿਲੂਗਾ। ਬਹੁਤ ਸੋਹਣੀ ਆਏ ਉੱਪਰ ਆਪਣੇ ਉੱਪਰ ਤੱਕ ਇਹ ਵੇਲ ਜਾਊਗੀ। ਬਹੁਤ ਸੋਹਣਾ ਕੰਮ ਆ। ਤੇ ਥ੍ਰੈਡ ਵੀ ਉਹਨਾਂ ਨੇ ਕਿਹਾ ਸੀ ਸਾਨੂੰ ਵੀ ਥੋੜੇ ਜਿਹੇ ਮਿੱਠੇ ਪਿਆਰੇ ਜਿਹੇ ਕਲਰ ਹੀ ਚਾਹੀਦੇ, ਤਾਂ ਕਰਕੇ ਆਪਾਂ ਠੀਕ ਕਲਰ ਹੀ ਮੀਡੀਅਮ ਜਿਹੀ ਰੱਖਿਆ, ਜ਼ਿਆਦਾ ਡਾਰਕ ਕਲਰ ਨਹੀਂ ਚਲਾਏ। ਤੇ ਬਲੈਕ ਦੇ ਉੱਪਰ ਤਾਂ ਜਿਹੜਾ ਮਰਜ਼ੀ ਕਲਰ ਚਲਾ ਲਓ, ਉੱਠ ਕੇ ਆਉਂਦਾ ਹੀ ਆਉਂਦਾ ਵਾ। ਸੋ ਇਹ ਹੈਗਾ ਵਾ ਪਹਿਲਾ ਸੂਟ, ਨਾਲ ਹੀ ਇਹਦੀਆਂ ਬਾਹਾਂ ਵਾ, ਸੇਮ ਕੰਮ ਇਹਦੀਆਂ ਬਾਹਾਂ ਦੇ ਉੱਪਰ ਹੋਇਆ ਹੋਇਆ।
ਆ ਲਓ ਜੀ, ਜਿਵੇਂ ਹੈ ਨਾ ਪੱਲੇ ਦੇ ਉੱਪਰ ਕੰਮ ਮਿਲੂਗਾ, ਸੇਮ ਕੰਮ ਹੀ ਬਾਹਾਂ ਦੇ ਉੱਪਰ ਮਿਲੂਗਾ। ਦੇਖੋ, ਬਹੁਤ ਪਿਆਰਾ, ਬਹੁਤ ਸੋਹਣਾ ਕੰਮ ਬਾਹਾਂ ਦੇ ਉੱਪਰ ਆ ਤੇ ਬਲੈਕ ਕਲਰ ਦਾ ਇਹ ਸੂਟ ਆ, ਬਹੁਤ ਹੀ ਸੋਹਣਾ। ਤੇ ਤੁਸੀਂ ਇਸ ਤਰ੍ਹਾਂ ਕਿਸੇ ਵੀ Fabric ਦੇ ਉੱਪਰ ਕਰਵਾ ਸਕਦੇ ਹੋ। ਆਪਣੇ ਹੁਣ ਕਾਟਨ ਦੀ ਸਟਾਰਟਿੰਗ ਹੋ ਚੁੱਕੀ ਆ, ਪੂਰੀ ਵਧੀਆ ਹੈ ਨਾ ਬ੍ਰਾਂਡ ਦੀ ਕਾਟਨ ਮਿਲੂਗੀ, ਜਿਹਦੀ ਪੂਰੀ ਗਾਰੰਟੀ ਹੋਊਗੀ ਕਲਰਾਂ ਵਗੈਰਾ ਦੀ ਸਾਰੀ, ਜਾਣੀ ਕਿ ਆਮ ਕਾਟਨ ਨਹੀਂ ਹੋਊਗੀ। ਆਪਾਂ ਸਾਰੀ ਬ੍ਰਾਂਡ ਦੀ ਵਧੀਆ ਤੇ ਹੀ ਵਰਕ ਕਰਕੇ ਦਿੰਨੇ ਆ। ਨਾਰਮਲ ਤੇ ਨਹੀਂ ਕਰਦੇ, ਕਿਉਂਕਿ ਉਹਦੀ ਫਿਰ ਬਾਅਦ ਦੇ ਵਿੱਚ ਕੰਪਲੇਨ ਆਉਂਦੀ ਆ ਜੀ, ਫਿਰ ਉਹ ਕੋਈ ਫਾਇਦਾ ਨਹੀਂ ਇੰਨੇ ਪੈਸੇ ਥ੍ਰੈਡ ਤੇ ਲਾਉਣ ਦਾ, ਵਰਕ ਤੇ ਲਾਉਣ ਦਾ। ਤੇ ਕਿਉਂਕਿ ਬਾਅਦ ਦੇ ਵਿੱਚ ਜਦੋਂ ਪਵੇ ਨਾ ਹਨਾ, ਸੂਟ ਹੀ ਖਰਾਬ ਹੋ ਜਾਵੇ, ਫਿਰ ਕੋਈ ਫਾਇਦਾ ਨਹੀਂ ਹੁੰਦਾ। ਉਹਦੇ ਨਾਲੋਂ ਤਾਂ ਫਿਰ ਆਪਾਂ ਸਿੰਪਲ ਸੂਟ ਹੀ ਵੀਅਰ ਕਰ ਲਈਏ ਤਾਂ ਵਧੀਆ ਵਾ। ਲਓ ਜੀ, ਸੈਕਿੰਡ degine ਦੇਖ ਲਓ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੈਕਿੰਡ degine ਵੀ। ਇਹ ਪੂਰਾ ਭਰਮਾ ਵਾ, ਪੂਰਾ ਭਰਮਾ degine ਰੈਡੀ ਹੋਇਆ, ਬਹੁਤ ਹੀ ਪਿਆਰਾ। ਸਾਰੀ ਫਰੰਟ ਲੁੱਕ ਆ ਇਹ, ਬਹੁਤ ਸੋਹਣੀ ਬਲੈਕ ਕਲਰ ਤੇ, ਜਾਣੀ ਕਿ ਕਲਰ ਵੀ ਇੰਨੇ ਖਿਲ ਕੇ ਆ ਰਹੇ ਨੇ ਤੇ ਸਾਰੀ ਲੁੱਕ ਵਾਈਜ਼ ਵੀ ਪੂਰਾ ਫਰੰਟ ਪੂਰਾ ਫੁੱਲ ਹੈਵੀ ਮਿਲੂਗਾ ਇਹਦਾ। ਬਹੁਤ ਸੋਹਣਾ ਸਾਰਾ ਘੇਰਾ, ਇਹ ਵੀ ਫਰੰਟ ਪੱਲਾ ਸੂਟ ਦਾ ਤੇ ਨਾਲ ਸੇਮ ਇਹਦੀਆਂ ਬਾਹਾਂ ਦੇ ਉੱਪਰ ਬੇਲਾ। ਕੰਮ ਚੈੱਕ ਕਰ ਲਓ, ਪੂਰਾ ਸਫਾਈ ਵਾਲਾ ਨੀਟ ਐਂਡ ਕਲੀਨ ਮਿਲੂਗਾ। ਕੋਈ ਵੀ ਇੱਕ ਵੀ ਟਾਂਕਾ ਤੁਹਾਨੂੰ ਇਸ ਤਰ੍ਹਾਂ ਨਹੀਂ ਮਿਲੂਗਾ ਵੀ ਜਿਹੜਾ ਛੱਡਿਆ ਹੋਇਆ ਜਾਂ ਧਾਗੇ ਨਿਕਲੇ ਹੋਏ ਆ, ਕੁਝ ਵੀ ਨਹੀਂ। ਬਹੁਤ ਸੋਹਣਾ ਕੰਮ ਹੋਇਆ ਹੋਇਆ ਬਾਹਾਂ ਦੇ ਉੱਪਰ। ਤੇ ਇਹ ਹੈਗੇ ਨੇ ਆਪਣੇ ਜਿਹੜੇ ਖੁਦ ਦੇ degine ਚੱਲ ਹੀ ਰਹੇ ਨੇ ਹਨਾ, ਪਿਛਲੀਆਂ ਗਰਮੀਆਂ ਦੇ ਵਿੱਚ ਵੀ ਆਪਾਂ ਇਹ degine ਬਣਵਾਏ ਸੀ। ਸੋ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਆ, ਇਹ ਬਣੇ ਪਏ ਨੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਪੂਰਾ ਵਧੀਆ ਸੈਲਫ ਪ੍ਰਿੰਟਡ ਜਿਹਾ ਬੇਸ ਹੈ, ਨਿੱਕੀ ਨਿੱਕੀ ਡਾਟ ਮਿਲੂਗੀ ਬੇਸ ਦੇ ਵਿੱਚ। ਬਹੁਤ ਸੋਹਣਾ ਲਾਈਟ ਜਿਹਾ ਕਲਰ ਆ, ਮਿੱਠਾ ਪਿਆਰਾ ਜਿਹਾ। ਇਸ ਤਰ੍ਹਾਂ ਹੈਗਾ ਇਹਦਾ ਸਾਰਾ degine. ਤੇ ਇਹਦਾ ਜਿਹੜਾ ਤੁਹਾਨੂੰ Fabric ਆ, ਉਹ ਵੀ 6 ਮੀਟਰ ਦਾ ਮਿਲੂਗਾ। 6 ਮੀਟਰ ਤੁਹਾਨੂੰ ਇਹ ਪੂਰਾ ਕੱਪੜਾ ਮਿਲੂਗਾ, 3 ਮੀਟਰ ਦੀ ਬਾਟਮ, 3 ਮੀਟਰ ਦੀ ਹੋਈ ਸ਼ਰਟ, ਜਾਣੀ ਕਿ ਜਿਵੇਂ ਮਰਜ਼ੀ ਤੁਸੀਂ ਹੈਵੀ ਹੋ, ਕੁਝ ਵੀ ਜੇ ਕੱਪੜਾ ਜ਼ਿਆਦਾ ਵੀ ਚਾਹੀਦਾ, ਜਾਣੀ ਕਿ ਪੂਰਾ ਤੁਹਾਨੂੰ ਇਹਦੇ 'ਚ ਫਾਇਦਾ ਹੋਊਗਾ, ਤੁਸੀਂ ਲੈ ਸਕਦੇ ਹੋ। ਪ੍ਰਾਈਸ ਉਹੀ ਰਹੂਗਾ 5 ਮੀਟਰ ਦੇ ਸੂਟ ਦਾ ਹੀ। ਪਰ ਇਹ ਦੋ ਸੂਟ ਜਿਹੜੇ ਮੈਂ ਦਿਖਾ ਰਹੀ ਹਾਂ, ਇੱਕ ਇਹ ਤੋਂ ਬਾਅਦ ਦਿਖਾਉਂਗੀ। ਤੇ ਸੇਮ ਹੀ ਇਹਦੀਆਂ ਬਾਹਾਂ ਦੇ ਉੱਪਰ ਵੀ ਕੰਮ ਆ, ਪੱਲਾ ਵੀ ਹੈਵੀ ਆ ਤੇ ਬਾਹਾਂ ਵੀ। ਆ ਲਓ, ਸੇਮ ਪੱਲੇ ਨਾਲ ਦਾ ਕੰਮ ਹੀ ਬਾਹਾਂ ਦੇ ਉੱਪਰ ਮਿਲੂਗਾ ਤੇ ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ। ਨਾਲ ਇਹਨਾਂ ਦੇ ਮਿਲਣਗੇ ਪਿਓਰ ਦੇ ਦੁਪੱਟੇ। ਜੇ ਤੁਸੀਂ ਕਹੋਗੇ ਤਾਂ ਇਹਨਾਂ ਲੈਸ ਵਗੈਰਾ ਲੱਗ ਕੇ ਵੀ ਇਹ ਰੈਡੀ ਹੋ ਜਾਣਗੇ, ਬਟ ਹਜੇ ਜਸਟ ਪਿਓਰ ਦਾ ਦੁਪੱਟਾ ਸਿਰਫ ਡਾਈ ਕੀਤਾ ਹੋਇਆ ਨਾਲ ਸੇਮ ਸੂਟ ਦਾ। ਆ ਲਓ, ਇੱਕ degine ਇਹਦੇ ਵਿੱਚ ਹੈਗਾ ਜੀ ਇਹ ਵਾਲਾ, ਇਹ ਵੀ ਕਾਫੀ ਹਿੱਟ degine ਰਿਹਾ ਵਾ। ਲਓ ਜੀ, ਕਲਰ ਬਹੁਤ ਸੋਹਣੇ, ਪੂਰੇ ਵਧੀਆ ਪ੍ਰੋਪਰ ਪਾਏ ਹੋਏ ਨੇ, ਬਹੁਤ ਹੀ ਪਿਆਰੇ, ਪੂਰੇ ਖਿਲ ਕੇ ਆ ਰਹੇ ਆ। ਸਾਰੀ ਫਿਨਿਸ਼ਿੰਗ ਤੁਹਾਨੂੰ ਮੈਂ ਚੈੱਕ ਕਰਾਈ ਰਹੀ ਹਾਂ ਸੂਟ ਦੀ, ਬਹੁਤ ਸੋਹਣੀ ਫਿਨਿਸ਼ਿੰਗ ਆ ਤੇ ਨਾਲ ਸੇਮ ਹੀ ਕੰਮ ਮਿਲੂਗਾ ਬਾਹਾਂ ਦੇ ਉੱਪਰ। ਪਾਇਆ ਹੋਇਆ ਵੀਅਰ ਕੀਤਾ ਬਹੁਤ ਸੋਹਣਾ ਲੱਗੂਗਾ ਸੂਟ। ਆ ਲਓ ਜੀ, ਇਸ ਤਰ੍ਹਾਂ ਹੈਗਾ ਇਹਦੀ ਬਾਂਹ ਦੇ ਉੱਪਰ ਕੰਮ, ਇਸ ਤਰ੍ਹਾਂ ਰਹੂਗਾ ਬਾਂਹ ਦੇ ਉੱਪਰ ਕੰਮ। ਸਾਰੀ ਕੱਟ ਵਰਕ ਮਿਲੂਗੀ, ਨਾਲ ਫਲਾਵਰ ਮਿਲੂਗਾ। ਪੱਲਾ ਇਹਦਾ ਪੂਰਾ ਫੁੱਲ ਹੈਵੀ ਰਹੂਗਾ। ਇਹਦੇ ਨਾਲ ਵੀ ਸੇਮ ਤੁਹਾਨੂੰ ਮਿਲੂਗਾ ਪਿਓਰ ਦਾ ਹੀ ਦੁਪੱਟਾ। ਤੇ ਜਿਹੜੀਆਂ ਭੈਣਾਂ ਨੂੰ ਲੈਸ ਨਾਲ ਫਿਨਿਸ਼ਿੰਗ ਵਗੈਰਾ ਕਰਵਾ ਕੇ ਚਾਹੀਦਾ ਤਾਂ ਲੈਸ ਵੀ ਲੱਗ ਜੂਗੀ ਜੀ, ਜੇ ਤੁਸੀਂ ਆਪ ਲਗਵਾ ਸਕਦੇ ਹੋ ਤਾਂ ਆਪ। ਯਾਨੀ ਕਿ ਦੁਪੱਟੇ ਤੇ ਸੂਟ ਇਹ ਦੋਨੇ ਆਪਣੇ ਕੋਲ ਰੈਡੀ ਪਏ ਨੇ। ਤੇ ਇਹ ਸੀਗੇ ਮੇਰੇ ਅੱਜ ਦੇ ਦੋ ਚਾਰ degine ਜਿਹੜੇ ਮੈਂ ਤੁਹਾਨੂੰ ਸ਼ੋਅ ਕੀਤੇ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ ਹਨਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਤੇ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਆਪਣਾ degine ਆ ਜਿਹੜਾ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕੱਪੜੇ ਦੇ ਉੱਤੇ, ਚਾਹੇ ਤੁਸੀਂ ਮਰਬਰੀ ਤੇ ਕਰਵਾ ਲਓ, ਚਾਹੇ ਤੁਸੀਂ ਇਹ ਤੇ ਕਰਵਾ ਲਓ ਜਿਹੜੀ ਹੁਣ ਕਾਟਨ ਚੱਲ ਰਹੀ ਆ, ਵਿਸਕੋਸ ਮਸਲੀਨ ਦਾ ਕੱਪੜਾ ਬਹੁਤ ਸੋਹਣਾ, ਬਹੁਤ ਵਧੀਆ, ਉਹ ਤੇ ਵੀ ਕਲਰ ਤੇ ਕੱਪੜਾ ਵੀ ਪੂਰਾ ਹੰਡਨਸਾਰ ਹੁੰਦਾ। ਜਿਹੜੀ ਵਿਸਕੋਸ ਦੀ ਮਸਲੀਨ ਹੁੰਦੀ ਬਿਲਕੁਲ ਕਾਟਨ ਬੇਸ ਹੁੰਦੀ ਆ ਉਹ। ਸੋ ਜਿਹਤੇ ਮਰਜ਼ੀ ਕਰਵਾ ਸਕਦੇ ਹੋ। ਬਰਬਰੀ ਬਹੁਤ ਸੋਹਣੀ ਆ ਰਹੀ ਆ, ਟੈਬੀ ਲਾਈਨਿੰਗ ਬਹੁਤ ਸੋਹਣੀ ਆ ਰਹੀ ਆ, ਸਾਰੇ ਕਾਟਨ ਬੇਸ ਨੇ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜੇ ਵੀ Fabric ਦੇ ਉੱਪਰ ਤੁਹਾਨੂੰ ਚਾਹੀਦੇ ਆ ਹਨਾ ਸੂਟ, ਤਾਂ ਤੁਸੀਂ ਦੱਸ ਸਕਦੇ ਹੋ ਤੇ ਆਪਣੇ ਆਰਡਰ ਦੇ ਸਕਦੇ ਹੋ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।